ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ channel mother and son podcast ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਰੋਹਨ ਰੋਜ਼ ਕੁਛ ਨਾ ਕੁਛ ਪੁੱਛਦਾ, ਉਹਦੇ ਵਿੱਚ ਮੈਂ ਰੋਹਨ ਨੂੰ ਹਰੇਕ ਚੀਜ਼ ਬਾਰੇ ਦੱਸਦੀ ਹਾਂ ਜੋ ਵੀ ਮੈਥੋਂ ਪੁੱਛਦਾ। ਇਹ ਨੌਲੇਜ ਵਾਲੀ ਵੀਡੀਓ ਹੁੰਦੀ ਹੈ ਤੇ ਤੁਸੀਂ ਵੀ ਜਿਹੜੀਆਂ ਅਸੀਂ ਵੀਡੀਓਜ਼ ਬਣਾਉਂਦੇ ਹਾਂ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਬਾਕੀਆਂ ਨੂੰ ਵੀ ਇਹਨਾਂ ਚੀਜ਼ਾਂ ਬਾਰੇ ਪਤਾ ਲੱਗੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੈਗਾ। ਜ਼ਿਆਦਾਤਰ ਬੱਚਿਆਂ ਨੂੰ ਵੀ ਇਹ ਵੀਡੀਓਜ਼ ਦਿਖਾਇਆ ਕਰੋ ਕਿਉਂਕਿ ਬੱਚਿਆਂ ਨੂੰ ਵੀ ਇਹ ਨੌਲੇਜ ਮਿਲਦੀ ਹੈ, ਨੌਲੇਜ ਵਾਲੀ ਵੀਡੀਓ ਹੈਗੀ ਆ। ਤਾਂ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ, ਰੋਹਨ ਨੂੰ ਪੁੱਛਦੇ ਹਾਂ ਰੋਹਨ ਕੀ ਜਾਣਨਾ ਚਾਹੁੰਦਾ।
ਮੰਮਾ ਜੀ, ਬ੍ਰਹਮਾ ਜੀ ਦੇ ਚਾਰ ਸਿਰ ਸੀ ਕਿ ਪੰਜ?
ਅੱਜ ਦਾ ਰੋਹਨ ਦਾ ਕੁਐਸਚਨ ਹੈਗਾ, ਬ੍ਰਹਮਾ ਜੀ ਦੇ ਚਾਰ ਸਿਰ ਸੀ ਕਿ ਪੰਜ? ਜਿਵੇਂ ਕਿ ਤੁਸੀਂ ਜਾਣਦੇ ਹੋ, ਬ੍ਰਹਮਾ ਜੀ, ਵਿਸ਼ਨੂੰ ਤੇ ਸ਼ਿਵ ਜੀ ਮਹਾਰਾਜ, ਇਹ ਤਿੰਨੇ ਆਪਣੀ ਸ੍ਰਿਸ਼ਟੀ ਨੂੰ ਰਚਣ ਵਾਲੇ ਆ, ਰਚਨਕਰਤਾ ਹੈਗੇ ਆ। ਇਹਨਾਂ ਤਿੰਨਾਂ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਆ, ਪਰ ਬ੍ਰਹਮਾ ਜੀ ਹੈ ਇਹਨਾਂ ਨੇ ਜੀਵ ਜੰਤੂ, ਨਰ ਨਾਰੀ, ਹੋਰ ਬਹੁਤ ਸਾਰੀਆਂ ਚੀਜ਼ਾਂ ਦੀ ਰਚਨਾ ਕੀਤੀ ਆ। ਬ੍ਰਹਮਾ ਜੀ ਦਾ ਵਿਸ਼ੇਸ਼ ਰੂਪ ਦੇ ਵਿੱਚ ਉਹਨਾਂ ਦਾ ਉਹ ਹੈਗਾ, ਉਹਨਾਂ ਨੇ ਵਿਸ਼ੇਸ਼ ਰੂਪ ਦੇ ਵਿੱਚ ਆਪਣਾ ਹਿੱਸਾ ਪਾਇਆ ਸ੍ਰਿਸ਼ਟੀ ਦਾ ਨਿਰਮਾਣ ਕਰਨ ਦੇ ਵਿੱਚ। ਤਾਂ ਜਦੋਂ ਸ੍ਰਿਸ਼ਟੀ ਦਾ ਨਿਰਮਾਣ ਹੋਇਆ ਸੀ ਤਾਂ ਬ੍ਰਹਮਾ ਜੀ ਦੇ ਪੰਜ ਸਿਰ ਸੀਗੇ, ਬ੍ਰਹਮਾ ਜੀ ਦੇ ਸੀਗੇ ਪੰਜ ਸਿਰ। ਤੇ ਬ੍ਰਹਮਾ ਜੀ ਨੇ ਸ੍ਰਿਸ਼ਟੀ ਦਾ ਨਿਰਮਾਣ ਹੋਰ ਵਧੀਆ ਤਰੀਕੇ ਨਾਲ ਕਰਨ ਵਾਸਤੇ ਇੱਕ ਸਤਰੂਪਾ ਨਾਂ ਦੀ ਔਰਤ ਦੀ ਰਚਨਾ ਕੀਤੀ ਸੀ। ਉਹ ਬਹੁਤ ਸੋਹਣੀ, ਬਹੁਤ ਸੁਨੱਖੀ ਔਰਤ ਸੀ। ਤੇ ਜਿਹੜੇ ਬ੍ਰਹਮਾ ਜੀ ਸੀਗੇ, ਜਦੋਂ ਉਹਨਾਂ ਨੇ ਸਤਰੂਪਾ ਦੀ ਰਚਨਾ ਕੀਤੀ ਤਾਂ ਉਹ ਉਹ 'ਤੇ ਮੋਹਿਤ ਹੋ ਗਏ। ਠੀਕ ਹੈ, ਬ੍ਰਹਮਾ ਜੀ ਉਹਨਾਂ ਨੂੰ ਹਰ ਤਰਫ ਦੇਖਣ ਲੱਗੇ, ਉਹ ਜਿੱਧਰ ਵੀ ਉਹ ਜਾਂਦੀ ਸਤਰੂਪਾ ਉੱਧਰ ਬ੍ਰਹਮਾ ਜੀ ਦੇਖਦੇ, ਤਾਂ ਬ੍ਰਹਮਾ ਜੀ ਦੇ ਤਿੰਨ ਸਰ ਹੋਰ ਪ੍ਰਗਟ ਹੋ ਗਏ। ਠੀਕ ਹੈ ਜੀ, ਜਦੋਂ ਉਹਨਾਂ ਦੇ ਤਿੰਨ ਸਰ ਹੋਰ ਪ੍ਰਗਟ ਹੋ ਗਏ ਤਾਂ ਜਿਹੜੇ ਸ਼ਿਵਜੀ ਮਹਾਰਾਜ ਸੀਗੇ ਇਹ ਚੀਜ਼ਾਂ ਉਹ ਦੇਖ ਰਹੇ ਸੀ ਕਿ ਬ੍ਰਹਮਾ ਜੀ ਕਰ ਕੀ ਰਹੇ ਆ। ਸਤਰੂਪਾ ਬਹੁਤ ਦੁਖੀ, ਉਹਨਾਂ ਨੂੰ ਬ੍ਰਹਮਾ ਜੀ ਦੀ ਨਜ਼ਰ ਦਾ ਪਤਾ ਲੱਗ ਗਿਆ ਸੀ। ਤੇ ਜਦੋਂ ਉੱਪਰ ਨੂੰ ਜਾਣ ਲੱਗੀ ਤਾਂ ਬ੍ਰਹਮਾ ਜੀ ਦਾ ਇੱਕ ਸਿਰ ਹੋਰ ਉੱਪਰ ਨੂੰ ਪ੍ਰਗਟ ਹੋ ਗਿਆ ਸਤਰੂਪਾ ਨੂੰ ਦੇਖਣ ਵਾਸਤੇ। ਤਾਂ ਜਦੋਂ ਸ਼ਿਵਜੀ ਮਹਾਰਾਜ ਨੂੰ ਇਹ ਚੀਜ਼ ਦਾ ਪਤਾ ਲੱਗਿਆ ਤਾਂ ਬਹੁਤ ਕ੍ਰੋਧਿਤ ਹੋ ਗਏ। ਤਾਂ ਉਹਨਾਂ ਨੇ ਭੈਰਵ ਰੂਪ ਦੇ ਵਿੱਚ ਆ ਕੇ ਵਿਸ਼ ਆਪਣੇ ਬ੍ਰਹਮਾ ਜੀ ਨੂੰ ਸਬਕ ਸਿਖਾਉਣ ਬਾਰੇ ਸੋਚਿਆ। ਤਾਂ ਜਦੋਂ ਭੈਰਵ ਰੂਪ ਦੇ ਵਿੱਚ ਸ਼ਿਵਜੀ ਮਹਾਰਾਜ ਆਏ ਤਾਂ ਉਹਨਾਂ ਨੇ ਬ੍ਰਹਮਾ ਦਾ ਜਿਹੜਾ ਉੱਪਰਲਾ ਸਿਰ ਸੀਗਾ, ਪੰਜਵਾਂ ਸਿਰ, ਉਸ ਨੂੰ ਕੱਟ ਦਿੱਤਾ। ਠੀਕ ਹੈ ਜੀ, ਜਦੋਂ ਸ਼ਿਵਜੀ ਮਹਾਰਾਜ ਨੇ ਭੈਰਵ ਦੇ ਰੂਪ ਦੇ ਵਿੱਚ ਆ ਕੇ ਉਹਨਾਂ ਦਾ ਪੰਜਵਾਂ ਸਿਰ ਕੱਟਤਾ ਤਾਂ ਬ੍ਰਹਮਾ ਜੀ ਦੇ ਹੁਣ ਤੁਸੀਂ ਦੇਖਦੇ ਹੋ ਤਾਂ ਹਰੇਕ ਜਗ੍ਹਾ ਤੇ ਚਾਰ ਸਿਰ ਦਿਖਾਈ ਦਿੰਦੇ ਆ। ਪਹਿਲਾਂ ਪੰਜ ਸੀਗੇ, ਉਹਨਾਂ ਨੇ ਇੱਕ ਗਲਤੀ ਕੀਤੀ ਤਾਂ ਉਹਨਾਂ ਦੇ ਸ਼ਿਵਜੀ ਮਹਾਰਾਜ ਨੇ ਉਹਨਾਂ ਦਾ ਉਹ ਸਿਰ ਕੱਟ ਦਿੱਤਾ, ਪੰਜਵਾਂ ਸਿਰ ਜਿਹੜਾ ਉੱਪਰ ਨੂੰ ਪ੍ਰਗਟ ਹੋਇਆ ਸੀ। ਠੀਕ ਹੈ, ਤਾਂ ਉਸ ਤੋਂ ਬਾਅਦ ਬ੍ਰਹਮਾ ਜੀ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੇ ਖਿਮਾ ਮੰਗੀ ਸ਼ਿਵ ਜੀ ਮਹਾਰਾਜ ਤੋਂ, ਆਪਣੀ ਗਲਤੀ ਨੂੰ ਸਵੀਕਾਰਿਆ ਵੀ ਮੈਂ ਬਹੁਤ ਗਲਤ ਕੀਤਾ। ਤਾਂ ਇਸ ਤੋਂ ਇਹ ਪਤਾ ਲੱਗਦਾ ਹੈਗਾ ਕਿ ਜਿਹੜੇ ਵਿਸ਼ਨੂੰ ਮਹਾਰਾਜ ਸੀਗੇ ਤੇ ਸ਼ਿਵ ਜੀ, ਬ੍ਰਹਮਾ, ਇਹ ਤਿੰਨੋਂ ਨੇ ਰਚਨਾ ਕੀਤੀ ਸੀ। ਤਾਂ ਬ੍ਰਹਮਾ ਮਹਾਰਾਜ ਜੀ ਦੇ ਸ਼ੁਰੂਆਤ ਦੇ ਵਿੱਚ ਪੰਜ ਸਿਰ ਸੀਗੇ, ਤਾਂ ਉਸ ਤੋਂ ਬਾਅਦ ਉਹਨਾਂ ਨੇ ਜੋ ਗਲਤੀ ਕੀਤੀ ਤਾਂ ਉੱਥੋਂ ਉਹਨਾਂ ਸ਼ਿਵ ਜੀ ਮਹਾਰਾਜ ਨੇ ਉਹਨਾਂ ਦਾ ਗਲ ਕੱਟਿਆ ਤਾਂ ਉਹਨਾਂ ਦੇ ਚਾਰ ਸਿਰ ਰਹਿ ਗਏ। ਤਾਂ ਹੁਣ ਵੀ ਵੀ ਜ਼ਿਆਦਾ ਤਾਂ ਬ੍ਰਹਮਾ ਜੀ ਦੀ ਪੂਜਾ ਕਿਤੇ ਕੀਤੀ ਨਹੀਂ ਜਾਂਦੀ। ਤਾਂ ਇਹਦੇ ਪਿੱਛੇ ਵੀ ਇੱਕ ਰਾਜ ਸੀਗਾ। ਇਹਦੀ ਸ਼ਿਵ ਜੀ ਮਹਾਰਾਜ ਨੇ ਬ੍ਰਹਮਾ ਜੀ ਨੂੰ ਇੱਕ ਸ਼ਰਾਪ ਦਿੱਤਾ ਸੀਗਾ, ਜਿਹਦੇ ਕਰਕੇ ਬ੍ਰਹਮਾ ਜੀ ਦੀ ਪੂਜਾ ਜ਼ਿਆਦਾ ਨਹੀਂ ਕੀਤੀ ਜਾਂਦੀ। ਇਹ ਸਟੋਰੀ ਮੈਂ ਤੁਹਾਨੂੰ ਕਦੇ ਅਲੱਗ ਟਾਈਮ ਕੱਢ ਕੇ ਦੱਸਾਂਗੀ, ਕਿਉਂਕਿ ਇਹ ਇੱਕ ਅਲੱਗ ਕੁਐਸਚਨ ਬਣ ਜਾਂਦਾ। ਅੱਜ ਦਾ ਕੁਐਸਚਨ ਇਹ ਸੀਗਾ ਕਿ ਬ੍ਰਹਮਾ ਜੀ ਦੇ ਕਿੰਨੇ ਸਿਰ ਹੈ, ਚਾਰ ਜਾਂ ਪੰਜ? ਤਾਂ ਮੈਂ ਤੁਹਾਨੂੰ ਇਹ ਡਿਟੇਲ ਦੇ ਵਿੱਚ ਦੱਸਤਾ ਵੀ ਬ੍ਰਹਮਾ ਜੀ ਦੇ ਪਹਿਲਾਂ ਪੰਜ ਸਿਰ ਸੀ, ਹੁਣ ਚਾਰ ਹੈ। ਠੀਕ ਹੈ ਜੀ। ਇਹਦੇ ਵਿੱਚ ਜਿਹੜੀਆਂ ਅਸੀਂ ਵੀਡੀਓਜ਼ ਬਣਾਉਂਦੇ ਹੋ, ਇਸ ਨੌਲੇਜ ਵਾਲੀਆਂ ਵੀਡੀਓ ਹੁੰਦੀਆਂ, ਇਹ ਕਿਸੇ ਨੂੰ ਕਿਸੇ ਨੂੰ ਕੋਈ ਛੋਟਾ ਜਾਂ ਵੱਡਾ ਦਿਖਾਉਣ ਵਾਲੀਆਂ ਨਹੀਂ ਹੁੰਦੀਆਂ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਇਸ ਚੀਜ਼ ਨੂੰ ਗਲਤ ਨਾ ਲਿਓ, ਠੀਕ ਹੈ ਜੀ। ਜੋ ਨੌਲੇਜ ਮਿਲਦੀ ਆਪਾਂ ਨੂੰ ਆਪਣੇ ਜਿਹੜੇ ਪੁਰਾਣੇ ਗ੍ਰੰਥਾਂ ਦੇ ਵਿੱਚ ਲਿਖਿਆ, ਉਹਨਾਂ ਦੇ ਵਿੱਚੋਂ ਹੀ ਇਹ ਚੀਜ਼ਾਂ ਕੱਢੀਆਂ ਗਈਆਂ ਤੇ ਉਹਨਾਂ ਵਿੱਚੋਂ ਹੀ ਪੜ੍ਹ ਕੇ ਤੁਹਾਨੂੰ ਨੌਲੇਜ ਦਿੱਤੀ ਜਾਂਦੀ ਹੈ, ਠੀਕ ਹੈ। ਇਹਦੇ ਵਿੱਚ ਕੁਝ ਗਲਤ ਨਹੀਂ ਸੀਗਾ। ਤਾਂ ਮੈਂ ਸਿੰਪਲ ਇੱਕ ਨੌਲੇਜ ਵਾਲੀ ਵੀਡੀਓ ਬਣਾਈ ਹੈ ਤੇ ਆਸ਼ਾ ਹੀ ਕਰਦੀ ਹਾਂ ਕਿ ਤੁਹਾਨੂੰ ਪਤਾ ਲੱਗ ਗਿਆ ਹੋਣਾ ਤੇ ਤੁਹਾਨੂੰ ਇਸ ਚੀਜ਼ ਬਾਰੇ ਚੰਗੀ ਤਰ੍ਹਾਂ ਸਮਝ ਆ ਗਈ ਹੋਣੀ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ, ਤੇ ਇਹੋ ਜਿਹੀਆਂ ਵੀਡੀਓ ਤੁਹਾਨੂੰ ਬਹੁਤ ਦੇਖਣ ਨੂੰ ਮਿਲਣਗੀਆਂ, ਤਾਂ ਇਹ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ, ਤਾਂ ਜੋ ਹੋਰ ਲੋਕਾਂ ਨੂੰ ਵੀ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦਾ ਪਤਾ ਲੱਗੇ, ਬੱਚਿਆਂ ਨੂੰ ਵੀ ਪਤਾ ਲੱਗੇ। ਠੀਕ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਧੰਨਵਾਦ।